ਹੈਲੋ ਜੀ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਪਣੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਵੀਡੀਓ ਬਣਾਉਣ ਤੋਂ ਪਹਿਲਾਂ ਮੈਂ ਮੋਬਾਈਲ ਦੇਖ ਰਹੀ ਸੀ ਤੇ ਮੈਂ ਸਾਰਿਆਂ ਤੋਂ ਮਾਫੀ ਵੀ ਚਾਹੁੰਦੀ ਹਾਂ, ਕਿਉਂਕਿ ਵੀਡੀਓ ਮੋਬਾਈਲ ਦੇਖਦੇ ਦੇਖਦੇ ਨਾ ਮੇਰੇ ਅੱਗੇ ਕਿਸਾਨਾਂ ਦੀਆਂ ਵੀਡੀਓ ਆ ਗਈਆਂ। ਮੈਂ ਵੀ ਇੱਕ ਕਿਸਾਨ ਦੀ ਧੀ ਹਾਂ। ਜਦੋਂ ਇੱਕ ਕਿਸਾਨ ਦੀ ਜ਼ਮੀਨ ਨੱਪੀ ਜਾਂਦੀ ਹੈ ਨਾ, ਤਾਂ ਉਸ ਨੂੰ ਹੀ ਪਤਾ ਹੈ ਕਿ ਉਹਦੇ ਦਿਲ ਤੇ ਕੀ ਬੀਤਦੀ ਹੈ। ਕਿਸਾਨ ਤਾਂ ਪਹਿਲਾਂ ਹੀ ਮਜਬੂਰੀਆਂ ਦੇ ਮਾਰੇ ਪਏ ਨੇ, ਪਹਿਲਾਂ ਹੀ ਦੁੱਖਾਂ ਤਕਲੀਫਾਂ ਨਾਲ ਮਾਰੇ ਪਏ ਨੇ, ਹਨਾ। ਕਦੇ ਕੁਦਰਤ ਦੀ ਮਾਰ ਪੈ ਜਾਂਦੀ ਹੈ, ਕਦੇ ਸਰਕਾਰਾਂ ਦੀ ਮਾਰ ਪੈ ਜਾਂਦੀ ਹੈ। ਤਾਂ ਮੈਂ ਹੁਣ ਵੀਡੀਓ ਦੇਖ ਰਹੀ ਸੀ ਨਾ ਵੀ ਇੰਨੇ ਧੱਕੇਸ਼ਾਹੀ, ਬਜ਼ੁਰਗ ਜਿਹੜੇ ਕਿ ਘਰਾਂ ਦੇ ਵਿੱਚ ਬੈਠ ਕੇ ਆਰਾਮ ਕਰਨ ਵਾਲੇ ਨੇ, ਉਹ ਧਰਨਿਆਂ ਤੇ ਫਿਰ ਰਹੇ ਨੇ। ਦੇਖੋ, ਕਦੇ ਵੀ ਕਹਿੰਦੇ ਅੱਤ ਨਹੀਂ ਚੱਕੀ ਦੀ ਹੁੰਦੀ, ਅੱਤ ਦਾ ਤੇ ਅੰਤ ਦਾ ਬੈਰ ਹੁੰਦਾ। ਤਾਂ ਪਲੀਜ਼, ਇਸੇ ਲਈ ਮੈਂ ਤੁਹਾਨੂੰ ਬਾਰ-ਬਾਰ ਕਹਿਣੀ ਆ ਕਿ ਆਪਣੇ ਬੱਚਿਆਂ ਨੂੰ ਇੰਨਾ ਜ਼ਿਆਦਾ ਪੜ੍ਹਾਓ ਲਿਖਾਓ ਕਿ ਉਹ, ਦੇਖੋ, ਕਿਸੇ ਵੀ ਚੀਜ਼ ਦਾ ਹੱਲ ਠੀਕ ਹੈ, ਆਪਣੇ ਬਜ਼ੁਰਗ ਨੇ ਜਿਹੜੇ ਉਹ ਵਿਚਾਰੇ ਇਸ ਚੀਜ਼ ਦੇ ਨਾਲ ਜੂਝ ਰਹੇ ਨੇ, ਪਰ ਆਪਣੇ ਵਾਸਤੇ ਕਿ ਆਪਣੇ ਬੱਚੇ, ਸਾਡੇ ਬੱਚੇ ਅੱਗੇ ਜਾ ਕੇ ਇਸ ਚੀਜ਼ ਨੂੰ ਕਰਨ, ਆਪਣੇ ਬੱਚਿਆਂ ਨੂੰ ਇੰਨਾ ਪੜ੍ਹਾਓ ਲਿਖਾਓ ਕਿ ਉਹ ਆਪਣੀ ਹਰ ਇੱਕ ਚੀਜ਼ ਨੂੰ ਸਮਝ ਸਕਣ। ਆਪਾਂ ਕਿਸਾਨ ਆ ਨਾ ਜਿਹੜੇ, ਕੁਛ ਤਾਂ ਕੁਦਰਤ ਦੀ ਮਾਰ ਦੇ ਥੱਲੇ ਦੱਬ ਕੇ ਕਰਜ਼ਿਆਂ ਹੇਠ ਆ ਜਾਂਦੇ ਆ, ਕੁਛ ਆਪਣੀਆਂ ਸੋਸੇਬਾਜ਼ੀਆਂ, ਕੁਛ ਆਪਣੇ ਫੁਕਰੇਪਣ ਕਰਕੇ ਆਪਾਂ ਕਰਜ਼ੇ ਹੇਠ ਆ ਜਾਂਦੇ ਆ। ਕਰਜ਼ੇ ਹੇਠ ਆਉਣਾ ਹਰ ਇੱਕ ਦੀ ਸ਼ੌਂਕ ਨਹੀਂ ਹੁੰਦਾ, ਬਹੁਤਿਆਂ ਦੀ ਮਜਬੂਰੀ ਵੀ ਹੁੰਦੀ ਹੈ, ਕਿਉਂਕਿ ਕਈਆਂ ਦੇ ਉੱਤੇ ਅਜਿਹੀ ਮਾਰ ਪੈ ਜਾਂਦੀ ਹੈਗੀ, ਜਿਵੇਂ ਕਿ ਬਿਮਾਰੀ ਆ ਗਈ, ਕੋਈ ਨੁਕਸਾਨ ਹੋ ਗਿਆ ਜਾਂ ਕੁਝ ਵੀ ਹੋ ਗਿਆ ਨਾ, ਜਿਵੇਂ ਪਿੱਛੇ ਤੁਸੀਂ ਦੇਖਿਆ ਵੀ ਹੜ੍ਹਾਂ ਦੇ ਨਾਲ ਵਿਚਾਰਿਆਂ ਦੇ ਕਿੰਨਾ ਜਿਹੜਾ ਕਿ ਰੋਜੀ ਰੋਟੀ ਤੇ, ਦੇਖੋ, ਇੱਕ ਕਿਸਾਨ ਹੁੰਦਾ ਜਿਹੜਾ ਨਾ, ਉਹ ਸਿਰਫ ਆਪਣੀ ਫਸਲ ਤੇ ਹੀ ਨਿਰਭਰ ਹੁੰਦਾ। ਅਗਰ ਉਹਦੀ ਫਸਲ ਨੂੰ ਇਹ ਹੋ ਗਿਆ ਤਾਂ ਦੇਖੋ, ਉਹ ਭਰਪਾਈ ਉਹਦੀ ਪੂਰੀ ਜ਼ਿੰਦਗੀ ਨਹੀਂ ਭਰੀ ਜਾਂਦੀ। ਅੱਜ ਜਿਹੜੇ ਮੈਂ ਤੁਹਾਡੇ ਨਾਲ ਭੈਣ ਭਰਾਵਾਂ ਨਾਲ ਇਹ ਵੀਡੀਓ ਸਾਂਝੀ ਕਰਨ ਲੱਗੀ ਹਾਂ, ਦੇਖੋ, ਜਿਹੜਾ ਭੈਣ ਭਰਾ ਇਸ ਚੀਜ਼ ਨੂੰ ਜਿਹੜੇ ਮੈਂ ਤਰੀਕੇ ਨਾਲ ਦੱਸੂੰਗੀ ਉਸ ਤਰੀਕੇ ਨਾਲ ਕਰੂਗਾ ਤਾਂ ਵਾਹਿਗੁਰੂ ਜੀ ਨੇ ਚਾਹਿਆ, ਕਿਉਂਕਿ ਕਹਿੰਦੇ ਹੁੰਦੇ ਨੇ ਕਿ ਕੁਝ ਆਪਣੀ ਮਿਹਨਤ, ਹਿੰਮਤ ਤੇ ਕੁਝ ਵਾਹਿਗੁਰੂ ਜੀ ਦੀ ਰਹਿਮਤ ਜਦੋਂ ਇਕੱਠੀਆਂ ਹੁੰਦੀਆਂ ਨੇ ਨਾ ਤਿੰਨੇ, ਤਾਂ ਤੁਸੀਂ ਹਰ ਇੱਕ ਚੀਜ਼ ਨਾਲ ਲੜ ਸਕਦੇ ਹੋ। ਸਭ ਤੋਂ ਪਹਿਲਾਂ ਦੇਖੋ, ਜਿਵੇਂ ਜਿਹੜੀ ਮੈਂ ਤੁਹਾਨੂੰ ਇਦਾਂ ਦੇ ਇੱਕ ਛੋਟੇ ਛੋਟੇ ਕੋਈ ਉਪਾਅ ਦੱਸਦੀ ਹਾਂ, ਇਹ ਸਿਰਫ ਤੁਹਾਡੇ ਮਾਈਂਡ ਨੂੰ ਮੋਟੀਵੇਟ ਕਰਨ ਵਾਸਤੇ, ਮਤਲਬ ਕਿ ਤੁਹਾਡੀ ਜਿਹੜੀ ਨੈਗੇਟਿਵਿਟੀ ਹੈ ਉਹਨੂੰ ਦੂਰ ਕਰਨ ਵਾਸਤੇ, ਜਿਹੜੀ ਕਿ ਤੁਹਾਡੇ ਅੰਦਰ ਸੁੱਤੀ ਹੋਈ ਐਨਰਜੀ ਹੈ ਉਹਨੂੰ ਜਗਾਉਣ ਵਾਸਤੇ ਹੁੰਦਾ, ਤਾਂ ਕਿ ਤੁਸੀਂ ਨਾ, ਆਪਾਂ ਦੇਖੋ, ਜਦੋਂ ਮੁਸ਼ਕਿਲ ਆਉਂਦੀ ਹੈ ਨਾ, ਉਦੋਂ ਕਹਿੰਦੇ ਡੁੱਬਦੇ ਨੂੰ ਤਿਣਕੇ ਦਾ ਵੀ ਸਹਾਰਾ, ਕਿਉਂਕਿ ਜਦੋਂ ਆਪਣੇ ਚਾਰੇ ਪਾਸਿਆਂ ਤੋਂ ਮੁਸ਼ਕਿਲ ਘਿਰ ਜਾਂਦੇ ਨੇ, ਫਿਰ ਦਿਮਾਗ ਕੰਮ ਕਰਨਾ ਬੰਦ ਕਰ ਦਿੰਦਾ।
ਮੈਂ ਖੁਦ ਇਸੇ ਚੀਜ਼ ਦੇ ਵਿੱਚੋਂ ਨਿਕਲ ਕੇ ਆਈ ਹਾਂ, ਕਿਉਂਕਿ ਮੈਨੂੰ ਵੀ ਪਤਾ ਵੀ ਗਰੀਬੀ ਕੀ ਹੁੰਦੀ ਆ। ਜਦੋਂ ਕਰਜ਼ਾ ਸਿਰ ਚੜ੍ਹਦਾ ਨਾ, ਆਪਾਂ ਕਹਿ ਦਿੰਦੇ ਹਾਂ ਵੀ ਲੈ ਉਦੋਂ ਕਿਹੜਾ ਨੂੰ ਦੀਂਹਦਾ ਨਹੀਂ ਸੀ, ਉਦੋਂ ਉਹ ਐਂ ਕਰ ਲੈਂਦਾ, ਇਦਾਂ ਉਤਾਰ ਲਏ ਉਹਨੂੰ, ਹਨਾ, ਘੱਟ ਖਾ ਲਏ। ਪਰ ਇਹ ਕਹਿਣਾ ਬਹੁਤ ਆਸਾਨ ਹੈ। ਕੱਲੀ ਮਿਹਨਤ ਦੇ ਨਾਲ, ਕਈ ਕਹਿਣਗੇ ਵੀ ਮਿਹਨਤ ਕਰੋ, ਕੱਲੀ ਮਿਹਨਤ ਦੇ ਨਾਲ ਵੀ ਤੁਹਾਡਾ ਕੋਈ ਵੀ ਕਾਰਜ ਨਹੀਂ ਬਣੇਗਾ ਜਿੰਨਾ ਚਿਰ ਤੁਸੀਂ ਵਾਹਿਗੁਰੂ ਜੀ ਦਾ ਸਿਮਰਨ ਤੇ ਆਪਣੇ ਜਿਹੜੇ ਕੀਤੇ ਹੋਏ ਕਰਮ ਨੇ ਉਹਨਾਂ ਨੂੰ ਬਦਲਣ ਦੀ ਕੋਸ਼ਿਸ਼ ਨਹੀਂ ਕਰੋਗੇ। ਦੇਖੋ, ਕਈ ਕਹਿੰਦੇ ਨੇ ਵੀ ਜਿਹੜੇ ਧੁਰੋਂ ਲਿਖ ਕੇ ਆਏ ਨੇ ਉਹੀ ਕਰਮ ਰਹਿਣਗੇ। ਨਹੀਂ, ਤੁਸੀਂ ਖੁਦ ਆਪਣੇ ਕਰਮਾਂ ਨੂੰ ਬਦਲ ਸਕਦੇ ਹੋ, ਖੁਦ ਆਪਣੀ ਕਿਸਮਤ ਲਿਖ ਸਕਦੇ ਹੋ, ਪਰ ਵਾਹਿਗੁਰੂ ਜੀ ਦੀ ਰਹਿਮਤ ਦੇ ਨਾਲ। ਸਭ ਤੋਂ ਪਹਿਲਾਂ ਤਾਂ ਤੁਸੀਂ ਨਾ ਇਸ ਤਰੀਕੇ ਦੀ ਨਾ ਇੱਕ ਨੋਟਬੁੱਕ ਲਾਓ, ਕਾਪੀ ਲਾਓ। ਜਿਹੜੇ ਭੈਣ ਭਰਾ ਚਾਹੁੰਦੇ ਆ ਵੀ ਉਹਨਾਂ ਦਾ ਕਰਜ਼ਾ ਉਤਰ ਜੇ, ਜਿਹੜੇ ਚਾਹੁੰਦੇ ਕਿ ਉਹਨਾਂ ਕੋਲੇ ਜਿਹੜੀ ਗਰੀਬੀ ਹੈ ਉਹ ਖਤਮ ਹੋ ਜੇ। ਦੇਖੋ, ਮੈਂ ਗਰੰਟੀ ਨਾਲ ਤੁਹਾਨੂੰ ਕਹਿ ਸਕਦੀ ਹਾਂ ਕਿ ਅਗਰ ਤੁਸੀਂ ਇੱਕ ਸਾਲ ਵੀ ਮੇਰੇ ਦੱਸੇ ਤਰੀਕੇ ਅਨੁਸਾਰ ਆਪਣਾ ਸਾਰੀ ਚੀਜ਼ ਕਰ ਲਈ ਨਾ, ਤਾਂ ਤੁਹਾਡਾ ਕਰਜ਼ਾ ਕਿਵੇਂ ਲੱਥਦਾ ਤੁਹਾਨੂੰ ਪਤਾ ਵੀ ਨਹੀਂ ਚੱਲਣਾ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਕੁਝ ਚੀਜ਼ਾਂ ਦੱਸਦੀ ਹਾਂ ਵੀ ਇਹ ਕਰਨੀਆਂ ਨੇ, ਉਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਦੇ ਹਾਂ ਅਗਲਾ ਹੱਲ। ਸਭ ਤੋਂ ਪਹਿਲਾਂ ਇਸ ਤਰੀਕੇ ਦੀ ਇੱਕ ਕਾਪੀ ਲਾ ਲੈਣੀ ਹੈ ਤੁਸੀਂ ਨੇ। ਉਸ ਕਾਪੀ ਦੇ ਉੱਪਰ ਤੁਸੀਂ ਨੇ ਅੱਗੇ ਸਾਈਡ ਤੇ ਲਾਉਣੇ ਨੇ ਜਿਹੜਾ ਕਿ ਤੁਸੀਂ ਕਮਾਉਣੇ ਹੋ। ਪਿਛਲੀ ਸਾਈਡ ਤੇ ਤੁਸੀਂ ਅੱਧੀ ਕੁ ਕਾਪੀ ਛੱਡ ਕੇ ਲਿਖਣ ਲੱਗ ਜਾਣਾ ਜਿਹੜਾ ਤੁਸੀਂ ਰੋਜ਼ ਖਰਚ ਕਰਦੇ ਹੋ। ਫਿਰ ਸ਼ਾਮ ਨੂੰ ਤੁਸੀਂ ਸਵੇਰ ਸਾਰੇ ਦਿਨ ਦਾ ਜੋ ਵੀ ਹੋਏਗਾ ਉਹਨੂੰ ਸ਼ਾਮ ਨੂੰ ਲਿਖੋ। ਸ਼ਾਮ ਨੂੰ ਲਿਖੋਗੇ ਜਦੋਂ, ਫਿਰ ਉਸੇ ਤੁਸੀਂ ਬੈਠ ਕੇ ਉੱਥੇ ਸੋਚਿਓ ਕਿ ਕਿਸ ਚੀਜ਼ ਦੇ ਮੈਂ ਫਜ਼ੂਲ ਖਰਚ ਕੀਤਾ। ਜਿਹੜਾ ਫਜ਼ੂਲ ਖਰਚ ਉਸ ਤੇ ਕਾਟੀ ਲਾ ਦਿਓ ਤੇ ਉਸ ਫਜ਼ੂਲ ਖਰਚ ਨੂੰ ਅੱਜ ਹੀ ਬੰਦ ਕਰ ਦਿਓ। ਦੇਖੋ, ਅਗਰ ਤੁਸੀਂ ਚਾਹੁੰਦੇ, ਕਿਉਂਕਿ ਜਿੰਨਾ ਟਾਈਮ ਆਪਣੇ ਸਿਰ ਕਰਜ਼ਾ ਚੜਿਆ ਰਹਿੰਦਾ ਨਾ, ਓਨਾ ਚਿਰ ਆਪਣੀ ਕੋਈ ਵੀ ਘਰ ਦੇ ਵਿੱਚ ਕਲੇਸ਼, ਲੜਾਈ ਝਗੜਾ, ਗਰੀਬ, ਮਤਲਬ ਕਿ ਸਾਰਾ ਕੁਝ ਹੀ ਹੁੰਦਾ ਰਹਿੰਦਾ ਹੈਗਾ। ਕਹਿੰਦੇ ਜਿਹਦੀ ਕੋਠੀ ਦਾਣੇ ਉਹਦੇ ਕਮਲੇ ਵੀ ਸਿਆਣੇ। ਸਭ ਤੋਂ ਪਹਿਲਾਂ ਕਹਿੰਦੇ ਆਪਦੇ ਸਿਰ ਚੜਿਆ ਹੋਇਆ ਕਰਜ਼ਾ ਲੱਥੋ, ਫਿਰ ਦੇਖਿਓ ਜ਼ਿੰਦਗੀ ਕਿੰਨੀ ਖੂਬਸੂਰਤ ਹੈ। ਉਸ ਤੋਂ ਬਾਅਦ ਜਿਹੜਾ ਤੁਸੀਂ ਫਜ਼ੂਲ ਖਰਚ ਕਰ, ਜਿਵੇਂ ਕਿ ਅੱਜ ਆਪਾਂ 1000 ਰੁਪਏ ਦਾ ਕੋਈ ਚੀਜ਼ ਲੈ ਕੇ ਆਉਂਦੇ ਹਾਂ, ਕੋਸ਼ਿਸ਼ ਕਰੋ ਕਿ ਕੱਲ੍ਹ ਨੂੰ ਆਪਾਂ ਉਹਨੂੰ 700 ਦੀ ਲੈ ਕੇ ਆਈਏ ਜਾਂ 600 ਦੀ ਲੈ ਕੇ ਆਈਏ। ਫਿਰ ਉਹਨੂੰ ਕੋਸ਼ਿਸ਼ ਕਰੋ ਵੀ ਆਪਾਂ ਥੋੜ੍ਹੀ ਜਿਹੀ ਹੋਰ ਘਟਾ ਲਈਏ। ਕਹਿੰਦੇ ਹੁੰਦੇ ਨੇ, ਕਹਿੰਦੇ ਚਟਨੀ ਨਾਲ ਖਾ ਲਓ ਪਰ ਕਰਜ਼ਾ ਨਾ ਲਾਹਿਣ ਦਿਓ। ਅੱਜ ਮੈਂ ਤੁਹਾਨੂੰ ਅਜਿਹੀ ਚੀਜ਼ਾਂ ਦੱਸੂੰਗੀ ਜਿਹੜੀਆਂ ਕਿ ਤੁਸੀਂ ਦੇਖੋਗੇ ਹੈਰਾਨ ਰਹਿ ਜਾਓਗੇ ਵੀ ਹੈਂ ਇਦਾਂ ਵੀ ਹੋ ਸਕਦਾ। ਦੇਖੋ, ਇੱਕ ਮੈਂ ਤੁਹਾਨੂੰ ਕਹਿੰਦੀ ਹਾਂ, ਕਹਿੰਦੇ ਅਕਸਰ ਮੇਰੇ ਜਿਹੜੇ ਮੈਂ ਬਜ਼ੁਰਗਾਂ ਤੋਂ ਸੁਣਿਆ, ਕਹਿੰਦੇ ਚੋਰੀ ਮਿਹਣਾ ਜਾਰੀ ਮਿਹਣਾ, ਕਹਿੰਦੇ ਕੰਮ ਦਾ ਕੀ ਮਿਹਣਾ। ਤੁਹਾਨੂੰ ਜਿਹੜਾ ਵੀ ਕੰਮ ਮਿਲਦਾ ਹੈ, ਦੇਖੋ ਮੇਰੀਆਂ ਭੈਣਾਂ ਬੁਟੀਕ ਦਾ ਕੰਮ ਕਰ ਸਕਦੀਆਂ ਨੇ, ਕੋਈ ਪਾਰਲਰ ਦਾ ਕੰਮ ਕਰ ਸਕਦੀਆਂ ਨੇ, ਚਾਹੇ ਮੈਂ ਤਾਂ ਇੱਥੋਂ ਤੱਕ ਵੀ ਕਹੂੰਗੀ ਜਿੱਥੇ ਵੀ ਤੁਹਾਨੂੰ ਕੋਈ ਫੈਕਟਰੀ 'ਚ ਕਿਤੇ ਕੰਮ ਮਿਲਦਾ, ਮੇਰੇ ਵੀਰਾਂ ਨੂੰ ਕੋਈ ਸਿਕਿਉਰਿਟੀ ਗਾਰਡ ਕਿਤੇ ਵੀ, ਦੇਖੋ ਅੱਜ ਕੱਲ੍ਹ ਕਮਾਈ ਦਾ ਕੋਈ ਉਹ ਨਹੀਂ ਹੈਗਾ ਵੀ ਹਾਂ ਤੁਸੀਂ ਕੰਮ ਨਹੀਂ ਕਰ ਸਕਦੇ, ਤੁਸੀਂ ਪੈਸਾ ਨਹੀਂ ਕਮਾ ਸਕਦੇ, ਤੁਸੀਂ ਇੱਕ ਦਿਨ ਦਾ ਲੱਖਾਂ ਕਮਾ ਸਕਦੇ ਹੋ। ਪਰ ਜੇ ਹੁਣ ਕਹਿੰਦੇ ਆਪਾਂ ਉਹੀ ਆਲਸੀ ਧਾਰਨਾ, ਫਿਰ ਚਾਹੇ ਕੁਛ ਵੀ ਕਰੀ ਚਲੋ, ਠੀਕ ਹੈ ਨਾ। ਤੇ ਉਸ ਤੋਂ ਬਾਅਦ ਫਿਰ ਤੁਸੀਂ ਆਪਣੇ ਖਰਚਿਆਂ ਨੂੰ ਘਟਾਓ, ਹਰ ਰੋਜ਼ ਥੋੜ੍ਹੀ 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 ਸੇਵਿੰਗ ਕਰਨੀ ਸ਼ੁਰੂ ਕਰੋ।
ਫਿਰ ਆਪਾਂ ਜੇ ਕਿਸੇ ਦਾ ਜਿਵੇਂ ਆਪਣੇ ਕਰਜ਼ਾ ਦੇਣਾ ਨਾ, ਫਿਰ ਉਹਦੇ ਵਿੱਚੋਂ ਅੱਧਾ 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 ਦੇਣਾ ਸ਼ੁਰੂ ਕਰੋ। ਦੇਖੋ, ਜੇ ਤੁਸੀਂ ਕਹੋਗੇ ਵੀ ਕਿਤੋਂ ਕੋਈ ਛੱਪੜ ਫਾੜ ਕੇ ਆ ਜਾਊ, ਪਤਾ ਨਹੀਂ ਕੋਈ ਜਾਦੂ ਹੋ ਜਾਊਗਾ, ਪਤਾ ਨਹੀਂ ਐ ਡਿੱਗ ਜਾਊਗਾ। ਦੇਖੋ, ਮਿਹਨਤ ਤੁਹਾਨੂੰ ਕਰਨੀ ਪੈਣੀ ਹੈ, ਬਰਕਤਾਂ ਤੁਹਾਨੂੰ ਵਾਹਿਗੁਰੂ ਜੀ ਨੇ ਦੇਣੀਆਂ ਨੇ ਤੇ ਸਾਧਨ ਤੁਹਾਨੂੰ ਅੱਜ ਮੈਂ ਦੱਸੂੰਗੀ ਵੀ ਕਿਵੇਂ ਤੁਸੀਂ ਬਣਾ ਸਕਦੇ ਹੋ। ਦੇਖੋ, ਇੱਕ ਤਾਂ ਤੁਹਾਨੂੰ ਕੋਈ ਨਾ ਕੋਈ ਛੋਟਾ ਮੋਟਾ ਰੁਜ਼ਗਾਰ ਕਰਨਾ ਪਵੇਗਾ, ਚਾਹੇ ਕੁਝ ਵੀ ਕਰੋ ਤੁਸੀਂ। ਚਾਹੇ ਤੁਸੀਂ ਦਿਨ ਦੇ ਹੁਣ ਬਾਹਰ ਜਾਂਦੇ ਹੋ, ਬਾਹਰ ਸ਼ਿਫਟਾਂ ਲਾਉਂਦੇ ਨੇ ਬੱਚੇ, ਉਹ ਪੰਜ ਪੰਜ ਛੇ ਛੇ ਥਾਵੇਂ ਸ਼ਿਫਟਾਂ ਲਾਉਂਦੇ ਨੇ, ਹੋਟਲਾਂ ਦੇ ਵਿੱਚ ਵੀ ਕੰਮ ਕਰਦੇ ਨੇ, ਝਾੜੂ ਪੋਚੇ ਦੇ ਕੰਮ ਵੀ ਕਰਦੇ ਨੇ, ਦੁਕਾਨਾਂ ਤੇ ਵੀ ਲਾਉਂਦੇ ਨੇ, ਸਟੋਰਾਂ ਤੇ ਵੀ ਲੱਗੇ ਹੋਏ ਨੇ, ਕੁਝ ਵੀ ਹੈ ਨਾ, ਜਿਵੇਂ ਪੈਟਰੋਲ ਪੰਪ ਤੇ। ਆਪਾਂ ਵੀ ਕਰੋ ਆਪਦੇ ਕੰਮ ਦੇ ਵਿੱਚ, ਕੋਈ ਮਿਹਣਾ ਨਹੀਂ। ਇਸੇ ਕਰਕੇ ਆਪਾਂ ਗਰੀਬ ਰਹਿ ਜਾਂਦੇ ਹਾਂ, ਜਦੋਂ ਆਪਾਂ ਨਾ ਆਪਾਂ ਨੂੰ ਬੇਸ਼ਰਮੀ ਮਾਰੀ ਜਾਂਦੀ ਵੀ ਬੇਸ਼ਰਮੀ ਕਾਹਦੀ ਹੈਗੀ? ਕੋਈ ਤੁਹਾਨੂੰ ਖਾਣ ਨੂੰ ਦੇ ਜੂ? ਤੁਹਾਡੇ ਸਿਰ ਕਰਜ਼ਾ ਹੈ, ਤੁਹਾਡੇ ਸਿਰ ਗਰੀਬੀ ਹੈ। ਉਹ ਜਿਹੜੇ ਰਿਸ਼ਤੇਦਾਰ ਤੁਹਾਨੂੰ ਕਹਿੰਦੇ ਨੇ ਵੀ ਹਾਂ, ਇਹ ਉੱਥੇ ਕੰਮ ਕਰਦਾ, ਇਹ ਉੱਥੇ ਐਂ ਕਰਦਾ, ਉੱਥੇ ਇਹ ਕਰਦਾ, ਉਹ ਤੁਹਾਨੂੰ ਖਾਣ ਨੂੰ ਦੇ ਕੇ ਜਾਣਗੇ? ਨਹੀਂ ਦੇ ਕੇ ਜਾਣਗੇ ਨਾ। ਤਾਂ ਤੁਸੀਂ ਸਾਰਿਆਂ ਦੀ ਪਰਵਾਹ ਛੱਡੋ, ਮਿਹਨਤ ਕਰੋ। ਉਹੀ ਜਿਹੜੇ ਰਿਸ਼ਤੇਦਾਰ ਅੱਜ ਤੁਹਾਨੂੰ ਇਦਾਂ ਕਹਿ ਰਹੇ ਨੇ ਨਾ, ਜਦੋਂ ਕੱਲ੍ਹ ਨੂੰ ਤੁਹਾਡੇ ਕੋਲ ਚਾਰ ਪੈਸੇ ਹੋਣਗੇ ਨਾ, ਤਾਂ ਉਹੀ ਕਹਿਣਗੇ, ਲੈ ਉਦੋਂ ਇਹਨੇ ਇੰਨੀ ਮਿਹਨਤ ਕਰ ਲਈ, ਤਾਂ ਅੱਜ ਨਹੀਂ ਕਰਨਾ ਹੋਇਆ। ਕਰਨਾ ਕੀ ਹੈ ਤੁਸੀਂ ਨੇ? ਇਸ ਤਰੀਕੇ ਦਾ ਨਾ ਇਹ ਤੇਜ ਪੱਤਾ, ਇਹ ਤੇਜ ਪੱਤਾ ਇੱਕ ਮਸਾਲਾ ਹੈਗਾ, ਇਸ ਤਰੀਕੇ ਦੇ ਹੁੰਦੇ ਨੇ ਇਹ। ਇਹ ਤੁਸੀਂ ਚਾਵਲਾਂ ਦੇ ਵਿੱਚ, ਕੜ੍ਹੀ ਵਗੈਰਾ ਦੇ ਵਿੱਚ ਪਾਏ ਜਾਂਦੇ ਨੇ। ਇਹ ਇੱਕ ਅਜਿਹੀ ਚੀਜ਼ ਹੈਗੀ ਕਿ ਇਹਨੂੰ ਦੇਵੀ ਦੇਵਤਿਆਂ ਦੇ ਜਿਵੇਂ ਮੰਦਰ ਨੇਗੇ, ਉੱਥੇ ਵੀ ਇਹਦਾ ਹਵਨ ਜਿਹੜਾ ਕਰਦੇ ਨੇ, ਉਹਦੇ ਵਿੱਚ ਬਹੁਤ ਵਰਤਿਆ ਜਾਂਦਾ। ਇਹ ਨੈਗੇਟਿਵਿਟੀ ਨੂੰ ਦੂਰ ਕਰਨ ਵਾਸਤੇ ਬਹੁਤ ਜ਼ਿਆਦਾ ਵਰਤਿਆ ਜਾਂਦਾ। ਤੇ ਤੁਸੀਂ ਬਾਕੀ ਐਸਟ੍ਰੋਲੋਜਰ ਵੀ ਦੇਖੇ ਹੋਣਗੇ, ਉਹ ਵੀ ਇਸ ਚੀਜ਼ ਨੂੰ ਬਹੁਤ ਜ਼ਿਆਦਾ ਵਰਤਦੇ। ਦੇਖੋ, ਜੇ ਇਹ ਚੀਜ਼ਾਂ ਨੂੰ ਕਰ ਵੀ ਲਵਾਂਗੇ ਤਾਂ ਕੋਈ ਨੁਕਸਾਨ ਨਹੀਂ, ਠੀਕ ਹੈ ਨਾ? ਇਹਦੇ ਨਾਲ ਆਪਣੀ ਨੈਗੇਟਿਵਿਟੀ ਉਹ ਦੂਰ ਹੋਣੀ ਹੈ, ਹੋਰ ਤਾਂ ਤੁਹਾਡਾ ਕੋਈ ਹੁੰਦਾ ਨਹੀਂ। ਇਹ ਇੰਨੇ ਕੁ ਤੁਹਾਨੂੰ 20-30 ਰੁਪਏ ਦੇ ਮਿਲ ਜਾਣਗੇ ਨਾ। ਤਾਂ ਤੁਸੀਂ ਨੇ ਇਸ ਤਰੀਕੇ ਦਾ ਇੱਕ ਪੱਤਾ ਲੈ ਲੈਣਾ, ਸਾਬਤਾ ਪੱਤਾ ਲੈਣਾ ਹੈਗਾ, ਇਸ ਤਰੀਕੇ ਦਾ ਸਾਬਤਾ, ਤੇ ਇਦਾਂ ਦਾ ਹਰਾ ਪੈਨ ਲੈ ਲੈਣਾ, ਕੋਈ ਦੂਜਾ ਸਕੈਚ ਲੈ ਲਓ, ਕੋਈ ਵੀ ਲੈ ਲਓ। ਤਾਂ ਤੁਸੀਂ ਇਹਦੇ ਉੱਪਰ ਜਿੰਨਾ ਵੀ ਤੁਹਾਡੇ ਸਿਰ ਕਰਜ਼ਾ ਹੈ, ਤੁਹਾਡੇ ਸਿਰ 10 ਲੱਖ ਹੈ, 5 ਲੱਖ ਹੈ, 6 ਲੱਖ ਹੈ, ਜਿੰਨਾ ਵੀ ਤੁਹਾਡੇ ਸਿਰ ਕਰਜ਼ਾ ਹੈ, ਤਾਂ ਤੁਸੀਂ ਇਹਦੇ ਉੱਪਰ ਲਿਖ ਲੈਣਾ। ਉਸ ਤੋਂ ਬਾਅਦ ਲਿਖ ਕੇ ਤੁਸੀਂ ਨੇ ਕਿਸੇ ਵੀ ਇੱਕ ਬਰਤਨ ਦੇ ਵਿੱਚ ਥੋੜ੍ਹੀ ਜਿਹੀ ਅੱਗ ਪਾ ਲੈਣੀ ਹੈ। ਉਸ ਅੱਗ ਦੇ ਉੱਪਰ ਇਸ ਨੂੰ ਰੱਖ ਦੇਣਾ, ਇੱਕ ਥੋੜ੍ਹੀ ਜਿਹੀ ਫਿਟਕੜੀ ਲੈ ਕੇ ਆਉਣੀ ਹੈ, ਆਪਣੇ ਘਰ ਦੇ ਵਿੱਚ ਫਿਟਕੜੀ ਲੈ ਕੇ ਆਉਣੀ ਹੈ ਤੇ ਉਹ ਫਿਟਕੜੀ ਨੂੰ ਵੀ ਵਿੱਚ ਰੱਖ ਲੈਣਾ, ਦੋਨਾਂ ਨੂੰ ਜਲਾ ਦੇਣਾ। ਸ਼ਾਮ ਦੇ ਟਾਈਮ ਇਸ ਨੂੰ ਤੁਸੀਂ ਨੇ ਜਲਾਉਣਾ। ਤੇ ਇੱਕ ਮੈਂ ਤੁਹਾਨੂੰ ਦੱਸਦੀ ਹਾਂ ਇਹਦੇ ਨਾਲ ਉਪਾਅ। ਤੇ ਇਸ ਪੱਤੇ ਨੂੰ ਤੁਸੀਂ ਨੇ ਹਰ ਰੋਜ਼ ਜਲਾਉਣਾ, ਜਿੰਨਾ ਵੀ ਤੁਹਾਡੇ ਸਿਰ ਕਰਜ਼ਾ ਉਹ ਇਹਦੇ ਉੱਪਰ ਲਿਖਣਾ ਤੇ ਇਹਨੂੰ ਹਰ ਰੋਜ਼ ਜਲਾ ਦੇਣਾ। ਇੱਕ ਤੁਸੀਂ ਆਪਦੇ ਮਨ ਦੇ ਵਿੱਚ ਨਾ ਪੋਜ਼ਿਟਿਵਿਟੀ ਲੈ ਕੇ ਆਉਣੀ ਹੈ। ਹਰ ਰੋਜ਼ ਜਦੋਂ ਇਹਨੂੰ ਜਲਾਉਣਾ ਹੈ, ਬਸ ਇਹ ਸੋਚਣਾ ਹੈ ਵੀ ਅੱਜ ਤੋਂ ਮੇਰਾ ਕਰਜ਼ਾ ਉਤਰਨਾ ਸ਼ੁਰੂ ਹੈ, ਅੱਜ ਤੋਂ ਮੇਰੇ ਜਿਹੜੇ ਰੁਜ਼ਗਾਰ ਦੇ ਸਾਧਨ ਨੇ ਉਹ ਬਣਨੇ ਸ਼ੁਰੂ ਨੇ, ਅੱਜ ਤੋਂ ਮੇਰੇ ਚੰਗੇ ਦਿਨ ਸ਼ੁਰੂ ਨੇ, ਮੇਰੇ ਮਾੜੇ ਦਿਨ ਖਤਮ ਹੋਣ ਵਾਲੇ ਨੇ। ਤੇ ਇੱਕ ਨਾ ਬ੍ਰਹਿਮੰਡ ਯੂਨੀਵਰਸ ਦੇ ਵਿੱਚ ਜਿਵੇਂ ਕਹਿੰਦੇ ਆਪਾਂ ਆਪਣੀ ਆਵਾਜ਼ ਨੂੰ, ਦੇਖੋ ਬ੍ਰਹਿਮੰਡ ਦੇ ਵਿੱਚ ਬਹੁਤ ਪਾਵਰ ਹੈ। ਕਹਿੰਦੇ ਸਾਰੀ ਸ੍ਰਿਸ਼ਟੀ ਉਦਾਂ ਹੀ ਕੰਮ ਕਰਨ ਲੱਗ ਜਾਂਦੀ ਜਿੱਦਾਂ ਤੁਸੀਂ ਚਾਹੁੰਦੇ ਹੋ।
ਕਦੇ ਕਰ ਅਜਮਾ ਕੇ ਦੇਖੋ ਜਿਨ੍ਹਾਂ ਨੂੰ ਲੱਗਦਾ ਹੈ ਨਾ। ਇੱਕ ਨੇ ਮੈਨੂੰ ਦੂਸਰੇ ਚੈਨਲ ਤੇ ਨਾ ਬੇਟੇ ਨੇ ਜਾ ਕੇ ਮੇਰੀ ਵੀਡੀਓ ਪਾਤੀ ਤੇ ਉਹ ਉੱਥੇ ਲਿਖਿਆ ਹੋਇਆ, ਕਹਿੰਦੇ ਮੂਰਖ ਲੋਕ ਹਨਾ, ਵੀ ਲੋਕ ਤਾਂ ਕਹਿੰਦੇ ਚੰਦ ਤੇ ਪਹੁੰਚ ਗਏ, ਹਜੇ ਇੱਥੇ ਨੇ। ਵੀ ਭਾਈ ਜਿਹੜੇ ਚੰਦ ਤੇ ਪਹੁੰਚ ਗਏ ਉਹ ਪਹੁੰਚ ਗਏ ਹੋਣਗੇ, ਸਾਨੂੰ ਤਾਂ ਰੱਬ ਧਰਤੀ ਤੇ ਰੱਖੇ ਉਹੀ ਬਹੁਤ ਆ। ਵੀ ਕਹਿੰਦੇ ਗੱਲੀਂ ਅਸੀਂ ਚੰਗੀਆਂ ਆਚਾਰੀਂ ਬੁਰੀਆਂ, ਇਹ ਕਹਿੰਦੇ ਜਿਹਨੂੰ ਲੱਗੀਆਂ ਹੁੰਦੀਆਂ ਨੇ ਉਸੇ ਨੂੰ ਪਤਾ ਹੈ, ਨਹੀਂ ਤਾਂ ਦੂਜਿਆਂ ਨੂੰ ਗੱਲਾਂ ਹੀ ਔੜਦੀਆਂ ਹੁੰਦੀਆਂ ਨੇ। ਤਾਂ ਤੁਸੀਂ ਇਹ ਚੀਜ਼ ਨੂੰ ਜ਼ਰੂਰ ਕਰਨਾ। ਦੂਸਰੀ ਚੀਜ਼ ਜਿਹੜੀ ਮੈਂ ਤੁਹਾਨੂੰ ਖਰਚੇ ਵਾਲੀ ਦੱਸੀ ਹੈ, ਉਹ ਵੀ ਲਿਖਣੀ ਵੀ, ਜਿਹੜਾ ਕਮਾਈ ਹੈ ਉਹ ਵੀ ਲਿਖਣੀ, ਖਰਚਾ ਵੀ ਲਿਖਣਾ। ਉਸ ਤੋਂ ਬਾਅਦ ਤੁਸੀਂ ਹਰ ਰੋਜ਼ ਥੋੜ੍ਹੀ ਥੋੜ੍ਹੀ ਸੇਵਿੰਗ ਕਰਨੀ ਸ਼ੁਰੂ ਕਰੋ, ਤਾਂ ਉਹਦੇ ਨਾਲ ਹੀ ਤੁਹਾਡੇ ਘਰ ਦੇ ਵਿੱਚ ਦੇਖਿਓ ਕਿੰਨੀ ਬਚਤ ਹੋਣੀ ਸ਼ੁਰੂ ਹੋਵੇਗੀ। ਤੇ ਇੱਕ ਤੁਸੀਂ ਮੇਨ ਕੰਮ ਹੈ ਜਿਹੜਾ ਕਰਨਾ ਹੈ, ਸਭ ਤੋਂ ਪਹਿਲਾਂ ਇਹ ਚੀਜ਼ਾਂ ਨੇ ਜਿਹੜੀਆਂ, ਦੇਖੋ ਇਹ ਤਾਂ ਮੈਂ ਤੁਹਾਨੂੰ ਦੱਸਿਆ ਵੀ ਤੁਹਾਡੇ ਜਿਹੜੇ ਬ੍ਰਹਿਮੰਡ ਦੇ ਵਿੱਚ ਆਪਾਂ ਸੰਦੇਸ਼ ਦੇਣਾ ਹੈ ਜਾਂ ਨੈਗੇਟਿਵਿਟੀ ਹੈ ਉਹਦੇ ਵਾਸਤੇ। ਹੁਣ ਆਪਾਂ ਨੇ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਅਰਦਾਸ ਕਰਨੀ ਹੈ। ਕਿਸੇ ਵੀ ਧਰਮ ਨੂੰ ਮੰਨਦੇ ਹੋ ਤੁਸੀਂ, ਸ੍ਰੀ ਰਾਮ, ਮੈਂ ਪਹਿਲਾਂ ਵੀ ਦੱਸਦੀ ਹਾਂ, ਹਿੰਦੂ ਧਰਮ ਨੂੰ ਮੰਨਦੇ ਹੋ ਤਾਂ ਤੁਸੀਂ ਮਾਲਾ ਲੈ ਕੇ ਇੱਕ ਮਾਲਾ ਲੈਣੀ ਹੈ, ਰੁਦਰਾਕਸ਼ ਦੀ ਲੈ ਲਓ, ਚਾਹੇ ਤੁਸੀਂ ਮਣਕਿਆਂ ਵਾਲੀ ਲੈ ਲਓ, ਪਲਾਸਟਿਕ ਦੇ ਮਣਕਿਆਂ ਵਾਲੀ ਲੈ ਲਓ। ਤਾਂ ਤੁਸੀਂ ਕਰਨਾ ਕਿ ਸਵੇਰੇ ਅੰਮ੍ਰਿਤ ਵੇਲੇ, ਅਗਰ ਤੁਸੀਂ ਚਾਹੁੰਦੇ ਹੋ ਵੀ ਤੁਹਾਡਾ ਕਰਜ਼ਾ ਉਤਰੇ ਨਾ, ਤਾਂ ਸਵੇਰੇ ਅੰਮ੍ਰਿਤ ਵੇਲੇ ਘੱਟੋ ਘੱਟ 3 ਤੋਂ ਲੈ ਕੇ 5 ਵਜੇ ਦੇ ਵਿੱਚ ਵਿੱਚ 1 ਘੰਟਾ ਜਾਂ ਅੱਧਾ ਘੰਟਾ ਚੌਂਕੜੀ ਲਗਾਉਣੀ ਹੈ। ਚੌਂਕੜੀ ਲਗਾ ਕੇ ਤੁਸੀਂ ਨੇ ਅੱਖਾਂ ਬੰਦ ਕਰਨੀਆਂ ਨੇ। ਅੱਖਾਂ ਬੰਦ ਕਰਕੇ ਇਸ਼ਨਾਨ ਹੁੰਦਾ ਤਾਂ ਠੀਕ ਹੈ, ਨਹੀਂ ਹੁੰਦਾ ਤਾਂ ਕੋਈ ਗੱਲ ਨਹੀਂ, ਮੂੰਹ ਹੱਥ ਧੋ ਕੇ ਤਾਂ ਤੁਸੀਂ ਚੌਂਕੜੀ ਲਗਾ ਕੇ ਬੈਠ ਜਾਓ। ਚੌਂਕੜੀ ਲਗਾ ਕੇ ਬੈਠ ਕੇ ਪਹਿਲਾਂ ਇਸ ਮੁੰਦਰਾ ਦੇ ਵਿੱਚ ਬੈਠਣਾ, ਇਸ ਤਰੀਕੇ ਨਾਲ ਚੌਂਕੜੀ ਲਗਾ ਕੇ ਨਾ ਇਸ ਤਰੀਕੇ ਨਾਲ ਬੈਠ ਜਾਣਾ। ਤਾਂ 2-4 ਮਿੰਟ ਤੁਸੀਂ ਆਪਣੇ ਮਨ ਨੂੰ ਇਕਾਗਰ ਕਰਨਾ ਹੈ, ਮਤਲਬ ਕਿ ਆਪਣੀ ਸੁਰਤ ਨੂੰ ਨਾ ਇਕਾਗਰ ਕਰਨਾ। ਫਿਰ ਤੁਸੀਂ ਨੇ ਮਾਲਾ ਲੈ ਕੇ ਉਹਦਾ ਪਹਿਲਾ ਮਣਕਾ ਲੈਣਾ, ਤਾਂ ਤੁਸੀਂ ਉਹ 'ਤੇ ਪੜ੍ਹਨਾ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭੀ ਸੱਚ ਵਾਹਿਗੁਰੂ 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 ਇੱਕ ਓੰਕਾਰ। ਇਸ ਤਰੀਕੇ ਨਾਲ 108 ਵਾਰ। ਜਿਹੜੇ ਸਿੱਖ ਧਰਮ ਨੂੰ ਮੰਨਦੇ ਆ। ਜਿਹੜੇ ਹਿੰਦੂ ਧਰਮ ਨੂੰ ਮੰਨਦੇ ਉਹ ਇਸੇ ਤਰੀਕੇ ਨਾਲ ਰਾਧੇ ਰਾਧੇ ਜਾਂ ਓਮ ਨਮः ਸ਼ਿਵਾਏ, ਹਰੇ ਕ੍ਰਿਸ਼ਨ ਹਰੇ ਕ੍ਰਿਸ਼ਨ, ਕੁਛ ਵੀ ਤੁਸੀਂ ਨਾ ਉਹ ਕਰਦੇ ਹੋ ਤਾਂ ਤੁਸੀਂ ਇਹ ਚੀਜ਼ ਨੂੰ ਕਰਨਾ। ਇੱਕ ਸਾਲ ਦੇ ਵਿੱਚ ਵਿੱਚ ਜੇ ਤੁਹਾਡਾ ਕਰਜ਼ਾ ਨਾ ਉਤਰਿਆ ਤਾਂ ਤੁਸੀਂ ਮੈਨੂੰ ਕਹਿ ਦਿਓ ਵੀ ਦੀਦੀ ਜੋ ਤੁਸੀਂ ਕਿਹਾ ਸੀ ਕਰਿਆ, ਪਰ ਸਾਡਾ ਕੁਛ ਵੀ ਪੱਲੇ ਨਹੀਂ ਪਿਆ। ਦੇਖੋ ਮੈਂ ਕਈ ਭੈਣ ਭਰਾ ਕਹਿੰਦੇ ਨੇ ਨਾ ਵੀ ਸਾਡਾ ਆਹ ਗੱਲ ਨਹੀਂ ਹੋਈ, ਅਸੀਂ ਕੀਤਾ ਸੀਗਾ ਨਾ, ਕਈ ਮੈਨੂੰ ਡਿਸਲਾਈਕ ਵੀ ਕਰਦੇ, ਚਲੋ ਆਪਣੀ ਆਪਣੀ ਉਹ ਹੁੰਦੀ ਹੈ ਨਾ, ਪਰ ਕਹਿੰਦੇ ਹੁੰਦੇ ਨੇ, ਕਹਿੰਦੇ ਦੋ ਬੇੜੀਆਂ ਦੇ ਵਿੱਚ ਪੈਰ ਧਰਿਆ ਹੋਇਆ ਕਦੇ ਪਾਰ ਨਹੀਂ ਲੰਘਿਆ ਜਾਂਦਾ। ਜਿਹੜਾ ਇੱਕ ਤੇ ਚੱਲਦਾ ਨਾ, ਜਦੋਂ ਕਹਿੰਦੇ ਆਪਾਂ ਚੱਲੀ ਜਾਂਦੇ ਚੱਲੀ ਜਾਂਦੇ ਚੱਲੀ ਜਾਂਦੇ, ਕਦੇ ਤਾਂ ਵਾਹਿਗੁਰੂ ਜੀ ਸੁਣਦੇ ਨੇ, ਠੀਕ ਹੈ ਨਾ। ਉਹ ਕਰਮ ਜਿਹੜੇ ਕੀਤੇ ਨੇ ਉਹਨਾਂ ਨੂੰ ਕੱਟ ਕੇ ਚੰਗਿਆਂ ਦੇ ਵਿੱਚ ਬਦਲਣ ਨੂੰ ਥੋੜ੍ਹਾ ਟਾਈਮ ਲੱਗਦਾ, ਸਬਰ ਰੱਖਿਆ ਕਰੋ, ਕਿਉਂਕਿ ਫਸਲ ਵੀ ਪੱਕਣ ਨੂੰ ਟਾਈਮ ਲਾਉਂਦੀ ਹੈ, 6 ਮਹੀਨੇ 7 ਮਹੀਨੇ ਲੱਗ ਜਾਂਦੇ ਨੇ ਫਸਲ ਨੂੰ ਵੀ ਪੱਕਣ ਨੂੰ। ਕੋਈ ਪੇੜ ਲਾਉਣੇ ਉਹਨੂੰ ਵੀ 3-4 ਸਾਲ ਲੱਗ ਜਾਂਦੇ ਨੇ। ਪਰ ਆਪਾਂ ਕਹਿਣਾ ਵੀ ਜਾਦੂ ਦੀ ਚੁਟਕੀ ਮਾਰੋ ਤੇ ਇਦਾਂ ਹੀ ਹੋ ਜੇ, ਨਹੀਂ।
ਅਸੀਂ ਵੀ ਜੋ ਪਾਇਆ, ਬਹੁਤ ਸਾਲਾਂ ਦੀ ਤਪੱਸਿਆ ਹੈ। ਤਾਂ ਕਿਰਪਾ ਵਾਹਿਗੁਰੂ ਜੀ ਦੀ, ਮਿਹਨਤ ਆਪਣੀ, ਤੇ ਜਦੋਂ ਦੋਨੇ ਮਿਲ ਗਈਆਂ ਨਾ, ਤਾਂ ਕੋਈ ਤੁਹਾਡਾ ਇਹ ਨਹੀਂ ਹੈਗਾ ਵੀ ਕਰਜ਼ਾ ਨਾ ਉਤਰੇ। ਜਿਹੜੇ ਵੀ ਭੈਣ ਭਰਾ ਚਾਹੁੰਦੇ ਉਹਨਾਂ ਦਾ ਕਰਜ਼ਾ ਉਤਰੇ, ਉਹਨਾਂ ਦਾ ਮਕਾਨ ਬਣੇ, ਉਹਨਾਂ ਨੂੰ ਪੈਸੇ ਦੀ ਤੰਗੀ ਦੂਰ ਹੋਵੇ, ਤਾਂ ਜੇ ਮੇਰਾ ਮੈਂ ਤੁਹਾਨੂੰ ਦੱਸਿਆ, ਇਸ ਨੂੰ ਜ਼ਰੂਰ ਕਰਨਾ। ਤੇ ਇੱਕ ਨਾ ਤੁਸੀਂ ਕੋਈ ਵੀ 10 ਰੁਪਏ ਦਾ ਜਾਂ 50 ਰੁਪਏ ਦਾ, 100 ਰੁਪਏ ਦਾ ਇੱਕ ਨੋਟ ਲੈ ਲੈਣਾ, ਉਹਦੇ ਉੱਪਰ ਥੋੜਾ ਜਿਹਾ ਪਰਫਿਊਮ ਛਿੜਕ ਲੈਣਾ, ਜਿਹੜਾ ਆਪਾਂ ਅਤਰ ਵੀ, ਇਤਰ ਵੀ ਕਹਿ ਦਿੰਦੇ ਹਾਂ, ਪਰਫਿਊਮ ਵੀ ਕਹਿ ਦਿੰਦੇ ਹਾਂ, ਉਹਨੂੰ ਛਿੜਕ ਲੈਣਾ, ਉਹਨੂੰ ਆਪਣੇ ਪਰਸ ਦੇ ਵਿੱਚ ਰੱਖੋ, ਉਹ ਆਪਣੇ ਆਪ ਹੀ ਪੈਸੇ ਨੂੰ ਅਟਰੈਕਟ ਕਰੇਗਾ। ਠੀਕ ਹੈ, ਇਹ ਮੈਂ ਸਾਰਾ ਕੁਝ ਇਕੱਠਾ ਕਰਦੀ ਨਹੀਂ ਹੁੰਦੀ ਹਨਾ। ਕਈਆਂ ਨੂੰ ਹੁੰਦਾ ਇਸੇ ਚੀਜ਼ ਤੇ ਬਹੁਤ ਜਲਨ ਹੁੰਦੀ ਆ ਵੀ ਨਾਲੇ ਤਾਂ ਟੋਟਕੇ, ਨਾਲੇ ਗੁਰਬਾਣੀ, ਨਾਲੇ ਇਦਾਂ ਹਨਾ। ਤੇ ਬਸ ਆਪਣਾ ਆਪਣਾ ਨਜ਼ਰੀਆ ਹੁੰਦਾ ਹੈ ਤਾਂ ਹਨਾ। ਤੇ ਬਸ ਮੈਂ ਆਪਣੇ ਭੈਣ ਭਰਾਵਾਂ ਨੂੰ ਇਹੀ ਚਾਹੁੰਦੀ ਵੀ ਉਹ ਬਸ ਪੋਜ਼ਿਟਿਵ ਰਹਿਣਾ, ਚਾਹੇ ਕਿਸੇ ਵੀ ਤਰੀਕੇ ਨਾਲ ਰਹੋ। ਜਦੋਂ ਤੁਸੀਂ ਪੋਜ਼ਿਟਿਵ ਹੋਗੇ ਤਾਂ ਭਾੜ ਮੇ ਜਾਏ ਕਹਿੰਦੇ ਸਾਰਾ ਕੁਝ। ਜਦੋਂ ਹੁੰਦਾ ਆਪਾਂ ਨੂੰ ਵੀ ਵਾਹਿਗੁਰੂ ਜੀ ਦੀ ਮਿਹਰ ਹੈ, ਤਾਂ ਵਾਹਿਗੁਰੂ ਦਾ ਮੇਰੇ ਸਿਰ ਤੇ ਹੱਥ ਹੈ ਨਾ, ਤਾਂ ਚਾਹੇ ਕੁਝ ਵੀ ਹੋ ਜੇ। ਤਾਂ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਇੱਕ ਲਾਈਕ ਤੇ ਹਾਈਪ ਦਾ ਬਟਨ ਜ਼ਰੂਰ ਦਬਾ ਦਿਆ ਕਰੋ। ਆਪ ਜੀ ਦਾ ਸਾਰਿਆਂ ਦਾ ਇੰਨਾ ਪਿਆਰ ਦੇਣ ਲਈ ਦਿਲੋਂ ਧੰਨਵਾਦ।